ਜਦੋਂ ਪਤਾ ਹੀ ਮੰਮੀ ਬਿਮਾਰ ਵਾ, ਫਿਰ ਬੱਸਾਂ 'ਚ ਹੀ ਆਈ ਹੈ ਨਾ ਹੁਣ। ਜੇ ਇੰਨੇ ਚੰਗੇ ਤੇ ਛੱਡ ਕੇ ਜਾਂਦੇ ਹੁਣ।
ਹੋਰ ਉਹਨਾਂ ਨੇ- ਹੋਰ ਉਹਨਾਂ ਨੇ ਗੱਡੀ 'ਚ ਛੱਡ ਕੇ ਜਾਣਾ ਹੈ ਕਿ ਇਹਨਾਂ ਨੂੰ?
ਵਧੀਆ ਹੀ ਕੀ ਹੋਇਆ?
ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਹੈ ਕਿ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ, ਨਾਲੇ ਉਹ ਦਵਾਈ ਦਵਾਉਣ।
Two one.
ਐਡਾ ਵਿਹਲਾ ਨਹੀਂ ਹੁੰਦਾ ਕੋਈ ਵੀ।
Two one.
ਜਵਾਈਆਂ ਕਿੰਨਾ ਕੁ ਚਿਰ ਕੰਮ ਆਉਣਾ ਵਾ? ਪੁੱਤ ਨੇ ਹੀ ਕੰਮ ਆਉਣਾ ਵਾ। ਦਵਾਈਆਂ ਮੈਨੂੰ ਲਿਆ ਕੇ ਦੇਣੀਆਂ ਪੈਣੀਆਂ। ਹੁਣ ਕਹਿਣਾ ਮੈਨੂੰ ਭਲਾ ਦਵਾਈ ਲੈ ਕੇ ਆਉਣੀ ਹੈ, ਮੈਂ ਵੀ ਨਹੀਂ ਲੈਣ ਜਾਣਾ। ਜਾਂ ਮੁੱਖੇ ਨੂੰ ਮੁੱਖੇ ਨੂੰ ਕਹਿਣਗੇ।
Two one.
ਜਵਾਈ ਨਹੀਂ ਕੰਮ ਆਉਂਦਾ ਹੁੰਦੇ ਸੰਦੀਪ, ਪੁੱਤ ਨੇ ਹੀ ਕੰਮ ਆਉਣਾ ਵਾ।
ਖੁਸ਼ ਹੋਣਾ ਦੀ ਬੇਇੱਜ਼ਤੀ ਕਰਾ ਕੇ। Two one.
ਮਾਤਾ।
ਮਾਤਾ ਜੀ ਨੂੰ ਮਾਈਕ ਦਿੱਤਾ। Two one.
ਨਾ ਮੇਰੇ ਨਾਲ ਕਰੋ।
ਅਸੀਂ ਕੀ ਕਰਨ ਦੇ ਆ? ਬੇਇੱਜ਼ਤੀ ਤੁਸੀਂ ਕਰਵਾਏ ਸਾਡੀ।
ਇਹ ਚ ਬੇਇੱਜ਼ਤੀ ਵਾਲੀ ਗੱਲ ਗਾ- ਕਾਹਦੀ ਆ ਗੱਲ ਦੱਸੋ ਨਾ।
ਮੰਮੀ ਉਹ ਸੌ Mummy ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਮੰਮੀ ਤੇ ਮੰਮੀ ਤੇ।
ਅੱਛਾ, ਮੰਮੀ ਦਾ।
Two one.
ਪੁੱਤ, ਬੇਇੱਜ਼ਤੀ ਵਾਲੀ ਗੱਲ ਕਾਹਦੀ ਆ? ਪਹਿਲਾਂ ਦੱਸ ਮੈਨੂੰ।
ਮੰਮੀ ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਪੁੱਤ, ਜੇ ਤੂੰ ਮੈਨੂੰ ਸਾਂਭਦਾ ਨਾ ਤੇ ਪੈਲੀ ਬੰਨਾ ਤੇਰੇ ਨਾਲ ਹੀ ਹਾਂ।
ਨਹੀਂ ਨਹੀਂ।
Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ ਆ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਨੂੰ ਮੈਂ ਹਿੱਸੇ ਦੇਵਾਂਗੀ ਸਾਰਾ।
ਨਹੀਂ ਨਹੀਂ। Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ, ਨਾ ਮੈਨੂੰ ਦਵਾਈ ਲਿਆ ਕੇ ਦੇਣਾ ਨਾ ਕੋ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਦੇ ਫਿਰ ਹਿੱਸਾ ਬਣਨਾ ਸਾਰਾ, ਫਿਰ ਜੋਤ ਨੂੰ ਮੈਂ ਸਾਰਾ ਕੁਝ ਦੇਣਾ ਵਾ।
ਅੱਛਾ।
ਉਹੀ ਹਿੱਸਾ।
Two one.
ਵੇਖ ਲਓ ਮੰਮੀ ਦਾ ਹਾਲ ਆ।
ਵੇਖ ਹੀ ਲਿਆ ਵਾ। ਸੁਣੋ ਸੁਣੋ।
ਲਿਆ। ਪੈਣੀ ਆ, ਨਹੀਂ ਤਾਂ ਸਭ ਕੁਝ ਉਧਰ ਚੱਲ ਜਾਣਾ ਵਾ। ਐਵੇਂ ਨਹੀਂ ਜਵਾਈ ਸਾਂਭਣ ਡਿਆ।
ਉਹ ਵੀ ਠੀਕ ਹੈ ਇਦਾਂ ਦੇ।
Two one.
ਜਵਾਈ ਨੂੰ ਨਾ।
ਮੈਂ ਰੋਟੀ ਖਾ ਕੇ ਹਟੀ ਹੀ ਹੁਣੇ ਹੀ।
ਅੱਛਾ ਅੱਛਾ।
ਪੀ ਲਓ ਤੁਸੀਂ। ਮੰਮੀ ਜੀ, ਮੇਰੀ ਸੁਣੋ ਗੱਲ ਇੱਕ, ਜੇ ਹੁਣ ਆਪਣੀ ਮਰਜ਼ੀ ਤੋਂ ਬਗੈਰ ਚੱਲ ਗਈ ਨਾ ਤੇ ਇਹਦਾ ਮੇਰੇ ਤੁਸੀਂ ਆਪਣੇ ਕੰਟਰੋਲ ਵਿੱਚ ਰੱਖਣੀ ਆ, ਨਹੀਂ ਤੇ ਫਿਰ ਬਾਅਦ ਚ ਕੰਮ ਔਖਾ ਜੇ, ਮੁੜ ਕੇ ਨਾ ਆਖਿਓ।
ਉਹਨੂੰ ਸਮਝਾਉਂਦੀ ਆ ਵੀ ਇਹਦੇ ਕੰਨਾਂ ਚੋਂ ਕੱਢ ਦੇ ਵੀ ਪਹਿਲਾਂ ਘਰ ਵਾ, ਪੇਕੇ ਪੁੱਕੇ ਬਾਅਦ ਵਿੱਚ ਵਾ।
ਇਹੀ ਹੈ ਨਾ ਕੱਢਣ, ਮੈਨੂੰ ਤਾਂ ਲੱਗਦਾ ਉਹਦੇ ਮਨ ਵਿੱਚ ਪਤਾ ਨਹੀਂ ਕੀ ਚੱਲਣ ਦਿਆ ਵਾ।
ਤੇ ਚੱਲ ਇਹ ਬਾਰੀ ਦਾ ਬੰਨ ਹੁੰਦਾ ਵਾ, ਬੱਜਾ ਵਾ, ਜਦੋਂ ਖਿੱਲਰ ਗਿਆ ਨਾ ਫਿਰ ਕਈ ਸਿਆਪੇ ਪੈਂਦੇ ਹੁੰਦੇ ਆ।
One. ਉਹ ਮਗਰ ਸਾਰੀ।
ਮੰਮੀ ਦੇ ਤੇ ਕੰਨ ਇੰਨੇ ਕੁ ਭਰ ਛੱਡਨੇ ਆ ਨਾ ਕਿ ਮੰਮੀ ਮੇਰੇ ਵੱਲ ਦੀ ਗੱਲ ਕਰਨਗੇ।
ਆਓ।
ਕਿਹਾ ਤਾਂ ਹੈਗਾ ਮਾਈਕ ਲੱਗਾ ਸਮਝਾਇਆ।
ਸੀਨ ਹੁੰਦਿਆ ਵਾ।
ਕਿਹੜਾ ਤੁਹਾਡਾ?
ਮੈਂ ਬੋਲੀ ਤੇ ਨਹੀਂ।
ਮੰਮੀ।
One.
Two one.
ਤੂੜੀਆਂ ਦਾ ਤਾਂ ਭਾਜੀ ਸਾਰਾ ਨਿਬੜ ਗਿਆ ਵਾ। ਹਾਂ, ਨਹੀਂ ਹੁਣ ਵਿਹਲੇ ਹੋ ਕੇ ਬਹਿ ਗਏ ਆ ਕਿ ਹੁਣ ਕੀ।
ਮਾਰ ਆਏ ਹੋ ਜੀ ਬਹੁਤਾ ਕਹਿੰਦੇ ਤੇ।
ਹੋਰ?
ਹਾਂਜੀ ਵਧੀਆ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਦੱਸੋ। ਤੇ ਕੋਈ ਗੱਲ ਨਹੀਂ, ਆਪਾਂ ਜਾ ਕੇ ਤੇ ਮੰਮੀ ਨੂੰ ਮਿਲ ਆਉਂਦੇ ਆ, ਨਾਲੇ ਪਤਾ ਲੈ ਆਉਂਦੇ ਆ, ਜੇ ਦਵਾਈ ਦਾਰੂ ਦੀ ਵੀ ਲੋੜ ਆ ਤੇ ਉਹ ਵੀ ਦੇ ਆਉਂਦੇ ਆ।
ਉਹਨਾਂ ਨੂੰ ਪਤਾ ਵਾ ਮੈਂ
Two one.
ਤੁਹਾਨੂੰ ਇਹ ਗੱਲਾਂ ਦੱਸਣ ਨੂੰ ਜੀਤ ਨਹੀਂ ਕਰਦਾ, ਪਰ ਮੈਂ ਵੀ ਤੰਗ ਹੋ ਕੇ ਦੱਸਣੀ ਆ।
ਕੱਟ ਲਈ।
Two one.
ਨਹੀਂ ਕਰਦੇ।
ਨਹੀਂ, ਉਹ ਤੇ ਗੱਲ ਕਰਦਾ ਨਹੀਂ ਕਿਸੇ
ਨਾ ਤੇ ਉਹਨਾਂ ਨੂੰ ਕਦੀ ਬੋਲਦੇ ਹੀ ਸੁਣਿਆ ਵਾ। ਜੇ ਪੈਲੀ ਦਾ ਵਾ ਤੇ ਕਦੀ ਹਿਸਾਬ ਕਿਤਾਬ ਨਹੀਂ ਮੰਗਿਆ। ਉਦਾਂ ਵੀ ਤੁਸੀਂ ਕੋਈ ਕੰਮ ਕਰ
Two one.
ਉਦਾਂ ਵੀ ਤੁਸੀਂ ਕੰਮ ਕਰ ਲਓ ਕੋਈ ਵੀ, ਤੇ ਉਹ ਕਿਹੜਾ ਵਿਚਾਰੇ ਬੋਲਦੇ ਆ, ਜਿੱਦਾਂ ਤੁਸੀਂ ਕਰਤਾ ਉਦਾਂ ਹੀ ਠੀਕ।
One. Two one.
Daddy ਜੀ।
ਕਰ ਲਓ ਰਮਾਨ ਤੁਸੀਂ, ਫਿਰ ਮੈਂ ਖਿਚੜੀ ਬਣਾ ਕੇ ਦਿੰਨੀ ਤੁਹਾਨੂੰ।
ਠੀਕ ਆ, ਪਤਾ ਨਹੀਂ ਹਿੱਲਣ ਨਹੀਂ ਡਿਆ।
Two one. Two one.
ਤੁਸੀਂ ਨਾ ਫੋਨ ਫੜ ਕੇ ਬੈਠੇ ਰਿਹਾ ਕਰੋ, ਫਿਰ ਮੇਰੇ ਕੋਲ ਨਹੀਂ ਸਾਂਭੇ ਜਾਂਦੇ, ਠੀਕ ਆ ਨਾ? ਸਾਂਭੋ ਆਪੇ ਹੀ।
ਮੈਂ ਨਹੀਂ ਸਾਂਭਣੀ, ਚੁੱਪ ਕਰਕੇ ਮਾਰਾ ਮਾਰਾ ਮੋਟਾ ਚੁੱਪ ਕਰਕੇ ਨਾ ਮਾੜਾ ਮੋਟਾ ਦਾਲ ਫੁਲਕਾ ਦੇਈ ਜਾ ਉਹਨੂੰ।
Two one.
ਮੈਂ ਕੀ ਕਰਾਂ, ਸਾਰਾ ਦਿਨ ਲੱਗੀ ਰਿਹਾ ਕਰਾਂ ਰਸੋਈ 'ਚ? ਘੜੀ ਰੈਸਟ ਵੀ ਨਹੀਂ ਕਰਨ ਦਿੰਦੇ।
ਤੂੰ ਹੁਣ ਮੇਰੇ ਲੈ ਯਾਰ, ਹੋਏ ਹੁਣ ਫੇਰ ਤੋਂ ਲਾ ਲਾ।
Two one.
ਚੁੱਪ ਕਰਕੇ ਨਾ ਮਾੜਾ ਮੋਟਾ ਦਾਲ ਫੁਲਕਾ ਦੇਈ ਜਾ ਉਹਨੂੰ।
ਆਰਦੇ ਰਹਿੰਦੇ ਬਸ।
ਸੰਦੀਪ, ਮੇਰੇ ਕੋਲ ਤਾਂ ਨਹੀਂ ਬਾਰ-ਬਾਰ ਸ਼ਹਿਰ ਜਾਇਆ ਜਾਂਦਾ। ਦੇਣੀ ਰੋਟੀ ਦੇ, ਨਹੀਂ ਦੇਣੀ ਨਹੀਂ ਦੇਣੀ ਨੋ।
Two one.
ਕਰੀ ਜਾਣਾ। ਦੇਣੀ ਰੋਟੀ ਦੇ, ਨਹੀਂ ਦੇਣੀ ਨਾ ਦੇ, ਤੇਰੀ ਮਰਜ਼ੀ ਆ।
ਮੈਂ ਉਹਨੂੰ ਕਰ ਲਿਆ ਸੰਦੀਪ ਨੂੰ, ਚਲ ਹੁਣ ਆਏਗੀ, ਮੇਰਾ ਵੇਖੇਗੀ ਦੁੱਖ ਕੋਈ।
ਜਦੋਂ ਪਤਾ ਹੀ ਮੰਮੀ ਬਿਮਾਰ ਵਾ, ਫਿਰ ਬੱਸਾਂ 'ਚ ਹੀ ਆਈ ਹੈ ਨਾ ਹੁਣ। ਜੇ ਇੰਨੇ ਚੰਗੇ ਤੇ ਛੱਡ ਕੇ ਜਾਂਦੇ ਹੁਣ।
ਹੋਰ ਉਹਨਾਂ ਨੇ- ਹੋਰ ਉਹਨਾਂ ਨੇ ਗੱਡੀ 'ਚ ਛੱਡ ਕੇ ਜਾਣਾ ਹੈ ਕਿ ਇਹਨਾਂ ਨੂੰ?
ਵਧੀਆ ਹੀ ਕੀ ਹੋਇਆ?
Two one.
ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਹੈ ਕਿ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ, ਨਾਲੇ ਉਹ ਦਵਾਈ ਦਵਾਉਣ।
Two one.
ਐਡਾ ਵਿਹਲਾ ਨਹੀਂ ਹੁੰਦਾ ਕੋਈ ਵੀ।
Two one.
ਜਵਾਈਆਂ ਕਿੰਨਾ ਕੁ ਚਿਰ ਕੰਮ ਆਉਣਾ ਵਾ? ਪੁੱਤ ਨੇ ਹੀ ਕੰਮ ਆਉਣਾ ਵਾ। ਦਵਾਈਆਂ ਮੈਨੂੰ ਲਿਆ ਕੇ ਦੇਣੀਆਂ ਪੈਣੀਆਂ। ਹੁਣ ਕਹਿਣਾ ਮੈਨੂੰ ਭਲਾ ਦਵਾਈ ਲੈ ਕੇ ਆਉਣੀ ਹੈ, ਮੈਂ ਵੀ ਨਹੀਂ ਲੈਣ ਜਾਣਾ। ਜਾਂ ਮੁੱਖੇ ਨੂੰ ਮੁੱਖੇ ਨੂੰ ਕਹਿਣ ਜਵਾਈ ਨਹੀਂ ਕੰਮ ਆਉਂਦਾ ਹੁੰਦੇ ਸੰਦੀਪ, ਪੁੱਤ ਨੇ ਹੀ ਕੰਮ ਆਉਣਾ ਵਾ।
Two one. ਹੁਣ ਖੁਸ਼ ਹੋਣਾ ਦੀ ਬੇਇੱਜ਼ਤੀ ਕਰਾ ਕੇ। Two one.
ਮਾਤਾ।
ਮਾਤਾ ਜੀ ਨੂੰ ਮਾਈਕ ਦਿੱਤਾ। Two one.
ਨਾ ਮੇਰੇ ਨਾਲ ਕਰੋ।
ਅਸੀਂ ਕੀ ਕਰਨ ਦੇ ਆ? ਬੇਇੱਜ਼ਤੀ ਤੁਸੀਂ ਕਰਵਾਏ ਸਾਡੀ।
ਇਹ ਚ ਬੇਇੱਜ਼ਤੀ ਵਾਲੀ ਗੱਲ ਗਾ- ਕਾਹਦੀ ਆ ਗੱਲ ਦੱਸੋ ਨਾ।
ਮੰਮੀ ਉਹ ਸੌ Mummy ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਮੰਮੀ ਤੇ ਮੰਮੀ
ਅੱਛਾ, ਮੰਮੀ ਦਾ।
Two one.
ਪੁੱਤ, ਬੇਇੱਜ਼ਤੀ ਵਾਲੀ ਗੱਲ ਕਾਹਦੀ ਆ, ਪਹਿਲਾਂ ਦੱਸ ਮੈਨੂੰ।
ਮੰਮੀ ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਪੁੱਤ, ਜੇ ਤੂੰ ਮੈਨੂੰ ਸਾਂਭਦਾ ਨਾ ਤੇ ਪੈਲੀ ਬੰਨਾ ਤੇਰੇ ਨਾਲ ਹੀ ਹਾਂ।
ਨਹੀਂ ਨਹੀਂ।
Two
ਪੁੱਤ ਤੂੰ ਤਾਂ ਮੈਨੂੰ ਸਾਂਭਦਾ ਨਹੀਂ ਆ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਨੂੰ ਮੈਂ ਹਿੱਸੇ ਦੇਵਾਂਗੀ ਸਾਰਾ।
ਨਹੀਂ ਨਹੀਂ ਦੋ ਇੱਕ।
ਪੁੱਤ ਤੂੰ ਤਾਂ ਮੈਨੂੰ ਸਾਂਭਦਾ ਨਹੀਂ, ਨਾ ਮੈਨੂੰ ਦਵਾਈ ਲਿਆ ਕੇ ਦੇਣਾ ਨਾ ਕੋ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਦੇ ਫਿਰ ਹਿੱਸਾ ਬਣਨਾ ਸਾਰਾ, ਫਿਰ ਜੋਤ ਨੂੰ ਮੈਂ ਸਾਰਾ ਕੁਝ ਦੇਣਾ ਵਾ।
ਅੱਛਾ।
ਉਹੀ ਹਿੱਸਾ।
ਦੋ ਇੱਕ।
ਵੇਖ ਲਓ ਮੰਮੀ ਦਾ ਹਾਲ ਆ ਗਈ ਨਾ।
ਵੇਖ ਹੀ ਲਿਆ ਵਾ। ਸੁਣੋ ਸੁਣੋ।
ਵੇਖ ਲਿਆ। ਪੈਣੀ ਆ, ਨਹੀਂ ਤਾਂ ਸਭ ਕੁਝ ਉਧਰ ਚੱਲ ਜਾਣਾ ਵਾ। ਐਵੇਂ ਨਹੀਂ ਜਵਾਈ ਸਾਂਭਣ ਡਿਆ।
ਉਹ ਵੀ ਠੀਕ ਹੈ ਇਦਾਂ ਦੇ ਜਵਾਈ ਨੂੰ ਨਾ।
ਦੋ ਇੱਕ।
ਮੈਂ ਰੋਟੀ ਖਾ ਕੇ ਹਟੀ ਹੀ ਹੁਣੇ ਹੀ।
ਅੱਛਾ ਅੱਛਾ।
ਪੀ ਲਓ ਤੁਸੀਂ। ਮੰਮੀ ਜੀ, ਮੇਰੀ ਸੁਣੋ ਗੱਲ ਇੱਕ, ਜੇ ਹੁਣ ਆਪਣੀ ਮਰਜ਼ੀ ਤੋਂ ਬਗੈਰ ਚੱਲ ਗਈ ਨਾ ਤੇ ਇਹਦਾ ਇਹ ਤੇ ਤੁਸੀਂ ਆਪਣੇ ਕੰਟਰੋਲ ਵਿੱਚ ਰੱਖਣੀ ਆ, ਨਹੀਂ ਤੇ ਫਿਰ ਬਾਅਦ ਚ ਕੰਮ ਔਖਾ ਜੇ, ਮੁੜ ਕੇ ਨਾ ਆਖਿਓ।
ਉਹਨੂੰ ਸਮਝਾਉਂਦੀ ਆ ਵੀ ਇਹਦੇ ਕੰਨਾਂ ਚੋਂ ਕੱਢ ਦੇ ਵੀ ਪਹਿਲਾਂ ਘਰ ਵਾ, ਪੇਕੇ ਪੁੱਕੇ ਬਾਅਦ ਵਿੱਚ ਵਾ।
ਇਹੀ ਹੈ ਨਾ ਕੱਢਣ, ਮੈਨੂੰ ਤਾਂ ਲੱਗਦਾ ਉਹਦੇ ਮਨ ਵਿੱਚ ਪਤਾ ਨਹੀਂ ਕੀ ਚੱਲਣ ਦਿਆ ਵਾ।
ਤੇ ਚੱਲ ਇਹ ਬਾਰੀ ਦਾ ਬੰਨ ਹੁੰਦਾ ਵਾ, ਬੱਝਾ ਵਾ, ਜਦੋਂ ਖਿੱਲਰ ਗਿਆ ਨਾ ਫਿਰ ਕਈ ਸਿਆਪੇ ਪੈਂਦੇ ਹੁੰਦੇ ਆ।
ਇੱਕ। ਉਹ ਮਗਰ ਸਾਰੀ।
ਮੰਮੀ ਦੇ ਤੇ ਕੰਨ ਇੰਨੇ ਕੁ ਭਰ ਛੱਡਨੇ ਆ ਨਾ ਕਿ ਮੰਮੀ ਮੇਰੇ ਵੱਲ ਦੀ ਗੱਲ ਕਰਨਗੇ।
ਓ
ਕਿਹਾ ਤਾਂ ਹੈਗਾ ਸੀ ਮਾਈਕ ਲੱਗਾ ਸਮਝਾਇਆ ਨਹੀਂ।
ਸੀਨਾ ਹੁੰਦਿਆ ਵਾ।
ਤੇਰਾ ਤੂੰ ਹਟਣ ਨਹੀਂ।
ਮੈਂ ਬੋਲੀ ਤੇ ਨਹੀਂ।
ਮੰਮੀ।
ਇੱਕ ਦੋ ਇੱਕ। ਤੂੜੀਆਂ ਦਾ ਤਾਂ ਭਾਜੀ ਸਾਰਾ ਨਿਬੜ ਗਿਆ ਵਾ। ਹਾਂ, ਨਹੀਂ ਹੁਣ ਵਿਹਲੇ ਹੋ ਕੇ ਬਹਿ ਗਏ ਆ ਕਿ ਹੁਣ ਕੀ।
ਮਾਰ ਆਇਓ ਜੀ ਬਹੁਤਾ ਕਹਿੰਦੇ ਤੇ।
ਹਾਂ, ਹੋਰ?
ਹਾਂਜੀ ਵਧੀਆ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਦੱਸੋ। ਤੇ ਕੋਈ ਗੱਲ ਨਹੀਂ, ਆਪਾਂ ਜਾ ਕੇ ਤੇ ਮੰਮੀ ਨੂੰ ਮਿਲ ਆਉਂਦੇ ਆ, ਨਾਲੇ ਪਤਾ ਲੈ ਆਉਂਦੇ ਆ, ਜੇ ਦਵਾਈ ਦਾਰੂ ਦੀ ਵੀ ਲੋੜ ਆ ਤੇ ਉਹ ਵੀ ਦੇ ਆਉਂਦੇ ਆ।
ਉਹਨਾਂ ਨੂੰ ਪਤਾ ਵਾ ਮੈਂ ਮੰਮੀ ਤੁਹਾਨੂੰ ਇਹ ਗੱਲਾਂ ਦੱਸਣ ਨੂੰ ਜੀਤ ਨਹੀਂ ਕਰਦਾ, ਪਰ ਮੈਂ ਵੀ ਤੰਗ ਹੋ ਕੇ ਦੱਸਣੀ ਆ।
two one
ਕੱਟ ਲਈ।
two one
ਨਹੀਂ ਕਰਦੇ ਨਾ ਤੇ ਉਹਨਾਂ ਨੂੰ ਕਦੀ ਬੋਲਦੇ ਹੀ ਸੁਣਿਆ ਵਾ।
ਨਹੀਂ, ਉਹ ਤੇ ਗੱਲ ਕਰਦਾ ਨਹੀਂ ਕਿਸੇ ਨਾਲ।
ਜੇ ਪੈਲੀ ਦਾ ਵਾ ਤੇ ਕਦੀ ਹਿਸਾਬ ਕਿਤਾਬ ਨਹੀਂ ਮੰਗਿਆ। ਉਦਾਂ ਵੀ ਤੁਸੀਂ ਕੋਈ ਕੰਮ ਕਰ
two one
ਉਦਾਂ ਵੀ ਤੁਸੀਂ ਕੰਮ ਕਰ ਲਓ ਕੋਈ ਵੀ, ਤੇ ਉਹ ਕਿਹੜਾ ਵਿਚਾਰੇ ਬੋਲਦੇ ਆ, ਜਿੱਦਾਂ ਤੁਸੀਂ ਕਰਤਾ ਉਦਾਂ ਹੀ ਠੀਕ।
one two one
daddy ਜੀ।
ਕਰ ਲਓ ਰਮਾਨ ਤੁਸੀਂ, ਫਿਰ ਮੈਂ ਖਿਚੜੀ ਬਣਾ ਕੇ ਦਿੰਨੀ ਤੁਹਾਨੂੰ।
ਠੀਕ ਆ, ਪਤਾ ਨਹੀਂ ਹਿੱਲਣ ਨਹੀਂ ਡਿਆ।
two one two one
ਤੁਸੀਂ ਨਾ ਫੋਨ ਫੜ ਕੇ ਬੈਠੇ ਰਿਹਾ ਕਰੋ, ਫਿਰ ਮੇਰੇ ਕੋਲ ਨਹੀਂ ਸਾਂਭੇ ਜਾਂਦੇ, ਠੀਕ ਆ ਨਾ? ਸਾਂਭੋ ਆਪੇ ਹੀ।
ਮੈਂ ਨਹੀਂ ਸਾਂਭਣੀ, ਚੁੱਪ ਕਰਕੇ ਮਾਰਾ ਮਾਰਾ ਮੋਟਾ ਚੁੱਪ ਕਰਕੇ ਨਾ ਮਾੜਾ ਮੋਟਾ ਦਾਲ ਫੁਲਕਾ ਦੇਈ ਜਾ ਉਹਨੂੰ।
two one
ਮੈਂ ਕੀ ਕਰਾਂ, ਸਾਰਾ ਦਿਨ ਲੱਗੀ ਰਿਹਾ ਕਰਾਂ ਰਸੋਈ 'ਚ? ਘੜੀ ਰੈਸਟ ਵੀ ਨਹੀਂ ਕਰਨ ਦਿੰਦੇ।
ਤੂੰ ਹੁਣ ਮੇਰੇ ਲੈ ਯਾਰ, ਹੋਏ ਹੁਣ ਫੇਰ ਤੋਂ ਲਾ ਲਾ।
ਜੇ
two one
ਚੁੱਪ ਕਰਕੇ ਨਾ ਮਾੜਾ ਮੋਟਾ ਦਾਲ ਫੁਲਕਾ ਦੇਈ ਜਾ ਉਹਨੂੰ।
ਕਰਦੇ ਰਹਿੰਦੇ ਬਸ।
ਸੰਦੀਪ, ਮੇਰੇ ਕੋਲ ਤਾਂ ਨਹੀਂ ਬਾਰ-ਬਾਰ ਸ਼ਹਿਰ ਜਾਇਆ ਜਾਂਦਾ। ਦੇਣੀ ਰੋਟੀ ਦੇ, ਨਹੀਂ ਦੇਣੀ ਨਹੀਂ ਦੇਣੀ ਨੋ।
oh.
two one.
ਕਰੀ ਜਾਣਾ। ਦੇਣੀ ਰੋਟੀ ਦੇ, ਨਹੀਂ ਦੇਣੀ ਨਾ ਦੇ, ਤੇਰੀ ਮਰਜ਼ੀ ਆ।
ਮੈਂ ਉਹਨੂੰ ਕਰ ਲਿਆ ਸੰਦੀਪ ਨੂੰ, ਚਲ ਹੁਣ ਆਏਗੀ, ਮੇਰਾ ਵੇਖੇਗੀ ਦੁੱਖ ਕੋਈ।